Nanaksar ਠਾਠ ਵਾਲੇ ਲਖੇ ਬਾਬੇ ਦੀ ਅਤੇ ਰਵਿੰਦਰ ਸਿੰਘ ਜੋਨੀ ਦੀ ਇੱਕ ਕਾਲ ਰਿਕਾਰਡਿੰਗ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਇਸ ਵਾਇਰਲ ਕਾਲ ਰਿਕਾਰਡਿੰਗ ਦੇ ਵਿੱਚ ਸਾਫ਼-ਸਾਫ਼ ਪਤਾ ਲੱਗ ਰਿਹਾ ਹੈ ਕਿ ਕਿਵੇਂ ਰਵਿੰਦਰ ਸਿੰਘ ਜੋਨੀ ਬਾਬਾ ਜੋ ਹੈ ਉਹ nanaksar ਠਾਠ ਵਾਲੇ ਲਖੇ ਬਾਬੇ ਨੂੰ ਬਚਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਲਖੇ ਬਾਬੇ ਦੇ ਗੁਨਾਹਾਂ ਦੇ ਉੱਪਰ ਪਰਦੇ ਪਾਉਣਾ ਚਾਹੁੰਦਾ ਹੈ ਜੋਨੀ ਬਾਬਾ ਤੇ ਐਸੇ ਹੀ ਮਾਮਲੇ ਨੂੰ ਲੈ ਕੇ ਭਾਈ amritpal singh mehron ਜੋ ਕਿ ਲਾਈਵ ਆ ਗਏ ਨੇ ਤੇ ਲਾਈਵ ਆ ਕੇ ਕਹਿ ਦਿੱਤੀਆਂ ਨੇ ਐਸੀਆਂ ਗੱਲਾਂ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਤੁਹਾਨੂੰ ਉਹ ਲਾਈਵ ਵੀਡੀਓ ਵੀ ਦਿਖਾਉਂਦੇ ਆ ਜਿਸ ਦੇ ਵਿੱਚ ਭਾਈ amritpal singh mehron ਖੁਦ ਬਾਬਾ ਰਵਿੰਦਰ ਸਿੰਘ ਜੋਨੀ ਦੇ ਬਾਰੇ ਕੀ ਬੋਲ ਰਹੇ ਨੇ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡਾ ਚੈਨਲ ਪੰਜਾਬ ਦੀ ਖੁਸ਼ਬੂ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਸੋ ਸਭ ਤੋਂ ਪਹਿਲਾਂ ਦੇਖਦੇ ਹਾਂ ਆਪਾਂ ਇਹ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ 'ਚ ਹੋਵੋਗੇ, ਮੈਂ ਵੀ ਚੜ੍ਹਦੀ ਕਲਾ ਦੇ ਵਿੱਚ ਹੀ ਹਾਂ। ਤੇ ਮੈਂ ਇੱਕ ਆਡੀਓ ਸ਼ੇਅਰ ਕਰਨਾ ਚਾਹੁੰਦਾ ਤੁਹਾਡੇ ਸਾਰੇ ਸੰਗਤ ਦੇ ਨਾਲ। ਉਹ ਆਡੀਓ ਮੇਰੀ ਤੇ ਬਾਬੇ ਜੋਨੀ ਦੀ ਦੋਨਾਂ ਦੀ ਆ। ਤੇ ਬਾਬੇ ਜੋਨੀ ਦਾ ਮੈਨੂੰ ਫੋਨ ਆਇਆ ਸੀ ਤੇ ਮੈਂ ਇਹ ਰਿਕਾਰਡ ਕੀਤਾ ਹੋਇਆ। ਇਹ ਇਹਨਾਂ ਨੂੰ ਕਹਿੰਦੇ ਨੂੰ ਵੀ ਮੈਂ ਹੁਣ ਕੱਲ ਵੀ ਪਰਸੋਂ ਵੀ ਇਹਨਾਂ ਨੂੰ ਕਿਹਾ ਸੀ, 24 ਘੰਟੇ ਦਿੱਤੇ ਵੀ ਬਾਬਾ ਜੋਨੀ ਤੇਰੇ ਨਾਲ ਕੋਈ ਰੌਲਾ ਨਹੀਂ ਹੈ, ਸਿਰਫ ਇੰਨਾ ਹੀ ਦੱਸ ਦੇ ਤੂੰ ਉਸ ਬੰਦੇ ਨੂੰ ਨਾ ਲੁਕੋ ਜਿਹਨੇ ਇਹ ਕਰਤੂਤ ਕੀਤੀ ਆ, ਕਿਉਂ ਕੀਤੀ ਆ, ਕਿਹਦੇ ਕਹਿਣ ਤੇ ਕੀਤੀ ਆ ਤੇ ਰਿਕਾਰਡਿੰਗ ਕਰਕੇ ਭੇਜੀ ਕਿਹਨੂੰ ਆ। ਕੋਈ ਚੱਕਰ ਨਹੀਂ। ਸੰਗਤ ਜੀ, ਮੈਂ ਇੱਕ ਆਡੀਓ ਪਾਉਣਾ, ਤੁਸੀਂ ਸੁਣ ਲਿਓ। ਤੇ ਮੀਡੀਆ ਵਾਲੇ ਵੀਰਾਂ ਨੂੰ ਤੇ ਦੂਜਿਆਂ ਨੂੰ ਵੀ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਇਹ ਆਡੀਓ ਅਸਲੀ ਆ, ਸੱਚੀ ਆ। ਤੇ ਇਸ ਆਡੀਓ ਦੇ ਵਿੱਚ ਜਿਹੜੀ ਗੱਲਬਾਤ ਹੋ ਰਹੀ ਆ ਤੁਸੀਂ ਆਹ ਸੁਣ ਲਓ। ਹੈਲੋ,
ਖਾਲਸਾ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ।
ਬਾਬੇ ਲੱਖੇ ਦਾ ਫੋਨ ਆਇਆ ਸੀ।
ਹਾਂਜੀ।
ਉਹੀ ਗੱਲ ਹੁਣ ਉਹਨਾਂ ਨੂੰ ਆਏ ਆ ਵੀ ਪੁੱਛੋ ਕੀ ਗੱਲ ਕਹਿੰਦਾ ਮਹਿਰੋਂ।
ਹਾਂਜੀ।
ਵੀ ਕਾਹਤੋਂ ਬਾਬਾ ਨੰਦ ਸਿੰਘ ਦੇ ਘਰ ਦੀ ਬਦਨਾਮੀ ਹੋ।